ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, Punjab and Haryana High Court. ਜਿੰਨੀਆਂ ਪੰਜਾਬ ਦੀਆਂ ਕੋਰਟਸ ਨੇ, ਜਿੱਥੇ ਤੱਕ ਮੇਰਾ ਐਕਸਪੀਰੀਅੰਸ ਰਿਹਾ ਜਾਂ ਹੋਰ ਐਡਵੋਕੇਟ ਸਾਹਿਬਾਨ ਦਾ ਵੀ ਰਿਹਾ ਹੋਊਗਾ, ਆ ਜਿਹੜੇ ਇੱਥੇ ਐਲਮਦ ਰੂਮ ਦੇ ਵਿੱਚ, ਬਾਏ ਨੇਮ ਤਾਂ ਮੈਂ ਨਹੀਂ ਬੋਲੂੰਗਾ, ਬਟ ਮੈਂ ਇੱਕ ਵੀਡੀਓ ਜ਼ਰੂਰ ਉਹਨਾਂ ਤੱਕ ਪਹੁੰਚਦੀ ਕਰੂੰਗਾ ਅਤੇ ਜਿੰਨੇ ਵੀ ਵਕੀਲ ਸਾਹਿਬਾਨ ਨੇ ਹਰ ਇੱਕ ਕੋਰਟ ਦੇ ਵਿੱਚ, ਇੰਡੀਆ ਦੇ ਵਿੱਚ ਕਿਤੇ ਵੀ ਹੋਵੇ, ਖਾਸ ਕਰਕੇ ਪੰਜਾਬ ਦੇ ਵਿੱਚ, ਮੈਂ ਉਹਨਾਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰੂੰਗਾ ਵੀ ਜਿਹੜੇ ਆ ਐਲਮਦ ਰੂਮ ਦੇ ਵਿੱਚ ਜਾਂ ਜਿਹੜੇ ਰੀਡਰ ਨੇ ਖਾਸ ਕਰਕੇ, ਉਹ ਜਿਹੜੇ ਇਹ ਪੈਸੇ ਲੈ ਕੇ ਕੰਮ ਕਰਦੇ ਨੇ ਨਾ, ਤਾਂ ਇਹ ਸਿਸਟਮ ਬੰਦ ਕਰ ਦੇਣ। ਸਾਡੇ ਜੇ ਅੜਿੱਕੇ ਕੋਈ ਚੜ੍ਹ ਗਿਆ ਨਾ ਇੱਦਾਂ ਦਾ ਵੀ ਤੁਹਾਨੂੰ ਸਰਕਾਰੀ ਜੋਬ ਦੇ ਵਿੱਚ ਤੁਸੀਂ ਲੱਗੇ ਹੋ, ਤੁਸੀਂ ਉੱਥੋਂ ਕੋਈ ਫਾਈਲ ਨਹੀਂ ਕੱਢ ਰਹੇ ਹੈਗੇ, ਫਾਈਲਾਂ ਗੁੰਮ ਕਰਦੇ ਹੋ, ਠੀਕ ਹੈ, ਪਾਰਟੀਆਂ ਕੋਈ ਉੱਥੋਂ ਬਰੀ ਹੁੰਦੀਆਂ ਨੇ, ਤੁਸੀਂ ਉੱਥੋਂ ਪੈਸੇ ਲੈਂਦੇ ਹੋ ਅਤੇ ਲੋਕਾਂ ਨੂੰ ਇਹ ਹੁੰਦਾ ਵੀ ਪੈਸੇ ਦੇ ਕੇ ਹੀ ਕੰਮ, ਇਹ ਜਿਹੜੀ ਸਭ ਜਿਹੜੇ ਕਰਪਸ਼ਨ ਦਾ ਜਿਹੜਾ ਵਿਸ਼ਾ ਇਹ ਬੰਦ ਕੀਤਾ ਜਾਵੇ। ਅਤੇ ਮੈਂ ਮਾਨਯੋਗ ਜਿੰਨੇ ਵੀ ਪੰਜਾਬ ਦੀਆਂ ਜਿਹੜੀਆਂ ਕੋਰਟਸ ਨੇ, ਸੈਸ਼ਨ ਜੱਜ ਨੂੰ, ਜਿੰਨੇ ਵੀ ਹੈਗੇ ਉਹਨਾਂ ਨੂੰ, ਮਾਨਯੋਗ ਸੈਸ਼ਨ ਜੱਜ ਨੂੰ ਬੇਨਤੀ ਜ਼ਰੂਰ ਕਰਾਂਗਾ ਹੱਥ ਜੋੜ ਕੇ ਵੀ ਇਹਨਾਂ ਦੇ ਉੱਤੇ ਜਿਹੜਾ ਸ਼ਿਕੰਜਾ ਕੱਸਿਆ ਜਾਵੇ। ਬਹੁਤ ਵੱਡਾ ਜਿਹੜਾ ਇਹ ਗਰੋਹ ਹੈ। ਮੈਂ ਇੱਕ ਖੁਦ ਵਕੀਲ ਹੋ ਕੇ ਬੜਾ ਹੀ ਇਸ ਚੀਜ਼ ਦੇ ਵਿੱਚ ਗਿਲਟੀ ਫੀਲ ਕਰ ਰਿਹਾ ਵੀ ਜੁਡੀਸ਼ੀਅਲ ਸਿਸਟਮ 'ਤੇ ਜੋ ਲੋਕ ਆ ਕੇ ਆਪਦਾ ਜਸਟਿਸ ਲੈਣ ਦੀ ਕੋਸ਼ਿਸ਼ ਕਰਦੇ ਨੇ, ਉੱਥੇ ਜਾ ਕੇ ਵੀ ਆਹ ਚੀਜ਼ਾਂ ਸਾਨੂੰ ਦੇਖਣੀਆਂ ਪੈ ਰਹੀਆਂ ਨੇ। ਅਸੀਂ ਖੁਦ ਵਕੀਲ ਹਾਂ, ਕਿਸੇ ਮੰਨ ਲਓ ਅਸੀਂ ਹੁਣ ਮੈਂ ਇੱਕ ਪ੍ਰੈਕਟਿਸ ਕਰ ਰਿਹਾ ਹਾਈ ਕੋਰਟ 'ਤੇ, ਪਟਿਆਲੇ ਦੇ ਵਿੱਚ ਪ੍ਰੈਕਟਿਸ ਕਰਦੇ ਹਾਂ, ਹੋਰ ਜਗ੍ਹਾ ਦੇ ਵਿੱਚ ਵੀ ਆਉਣਾ ਜਾਣਾ ਹੁੰਦਾ। ਹੋਰ ਕੋਰਟਸ ਜੇ ਅਸੀਂ ਆਪਦੇ ਜੂਨੀਅਰ ਭੇਜਦੇ ਹਾਂ ਉੱਥੇ, ਤਾਂ ਉੱਥੇ ਜਾ ਕੇ ਮੈਂ ਇਹ ਚੀਜ਼ ਵਾਚ ਕੀਤੀ ਹੈ ਵੀ ਜਿਹੜੇ ਉੱਥੋਂ ਦੇ ਐਲਵਨ ਰੂਮ ਨੇ ਕੋਰਟਸ ਦੇ, ਠੀਕ ਹੈ ਜੀ, ਕੇਸ ਲੱਗਿਆ ਹੋਇਆ ਆਪਣਾ, ਉੱਥੇ ਫਾਈਲ ਪਹੁੰਚਦੀ ਨਹੀਂ ਹੈਗੀ, ਫਾਈਲ ਫਿਰ ਮੰਗਵਾਉਣੀ ਪੈਂਦੀ। ਜਦੋਂ ਐਲਵਨ ਰੂਮ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਅਤੇ ਕੇਸ ਫਾਈਲ ਕਰਕੇ ਜਦੋਂ ਉੱਥੇ ਆਉਣੇ ਆ, ਕੇਸ ਦਾ ਨੰਬਰ ਨਹੀਂ ਲੱਗਦਾ, 5-6 ਦਿਨ ਸਾਨੂੰ ਵੇਟ ਕਰਨੀ ਪੈਂਦੀ ਹੈ। ਫਿਰ ਜਦੋਂ ਅਸੀਂ ਭੇਜਦੇ ਹਾਂ ਉੱਥੇ ਬੰਦਾ, ਅਸੀਂ ਆਪ ਜਾਂਦੇ ਹਾਂ ਤਾਂ ਉੱਥੇ ਫਿਰ ਪੈਸੇ ਦੀ ਫਿਰ ਡਿਮਾਂਡ ਕੀਤੀ ਜਾਂਦੀ ਹੈ। ਇਹ ਹੋ ਕੀ ਰਿਹਾ ਸਿਸਟਮ? ਮਤਲਬ ਅਸੀਂ ਜੇ ਕਿਸੇ ਹੋਰ ਸੰਬੰਧਿਤ ਉੱਥੇ ਕੰਮ ਨਹੀਂ ਕਰਦੇ ਹੈਗੇ ਕਿਸੇ ਹੋਰ ਕੋਰਟ ਦੇ ਵਿੱਚ, ਜਦੋਂ ਅਸੀਂ ਉੱਥੇ ਜਾ ਕੇ ਬਹਿਣੇ ਆ ਜਾਂ ਉੱਥੇ ਜਾ ਕੇ ਕੇਸ ਫਾਈਲ ਕਰਦੇ ਹਾਂ ਤਾਂ ਸਾਨੂੰ ਉੱਥੇ ਪੈਸੇ ਦੇਣੇ ਪੈਣਗੇ। ਇਹ ਜੁਡੀਸ਼ਰੀ ਸਿਸਟਮ ਹੋ ਰਿਹਾ। ਮਤਲਬ ਇਹੋ ਜਿਹੇ ਬੰਦੇ ਜੁਡੀਸ਼ੀਅਲ ਦੇ ਉੱਤੇ ਕਲੰਕ ਨੇ, ਜਿਹੜੇ ਇਹਦੇ ਬੰਦੇ ਨੌਕਰੀ ਉੱਤੇ ਨੇ। ਮੈਂ ਇਹਨਾਂ ਨੂੰ ਵਾਰਨਿੰਗ ਕਰਨਾ ਚਾਹੁੰਦਾ ਵੀ ਜਿੱਥੇ ਮੈਨੂੰ ਇਹੋ ਜਿਹਾ ਕੁਛ ਮਿਲ ਗਿਆ, ਇਹਨਾਂ ਦੀ ਕੰਪਲੇਂਟ ਮੈਂ ਪ੍ਰੋਪਰ ਕਰਨੀ ਹੈ, ਚਾਹੇ ਉਹ 10 ਰੁਪਏ ਲੈਂਦੇ ਨੇ, ਚਾਹੇ 20 ਰੁਪਏ ਲੈਂਦੇ ਨੇ। ਐਲਵਨ ਦੇ ਵਿੱਚ ਜਿੰਨੇ ਕਲਰਕਸ ਕੰਮ ਕਰਦੇ ਨੇ, ਰੀਡਰ ਜਿਹੇ ਹੁੰਦੇ ਨੇ, ਬੇਲਾਂ ਭਰਾਉਣ ਜਾਂਦੇ ਆ, ਉੱਥੇ ਇਹਨਾਂ ਦੀ ਸੈਟਿੰਗ ਹੁੰਦੀ ਹੈ, ਪੂਰਾ ਗਰਾਊਂਡ ਬਣਿਆ ਹੋਇਆ ਜੀ। ਇਹ ਐਲਮਨ ਦੇ ਰੂਮ ਦੇ ਵਿੱਚੋਂ ਜਿੰਨੇ ਬੰਦੇ ਕੰਮ ਕਰਦੇ ਨੇ, ਉਸ ਬੰਦੇ ਦੀ ਉਸ ਰੀਡਰ ਦੇ ਨਾਲ ਸੈਟਿੰਗ ਹੋਊਗੀ। ਉਹਨਾਂ ਤੱਕ ਰੀਡਰ ਗੱਲ ਨਹੀਂ ਸੁਣਦਾ ਬਿੱਲ ਭਰਾਉਂਦੇ ਜਿੰਨ ਤੱਕ ਉੱਧਰੋਂ ਪੈਸੇ ਨਹੀਂ ਹੁੰਦੇ ਹੁੰਦੇ। ਪੂਰੀ ਇਹਨਾਂ ਦੀ ਚੇਨ ਬਣੀ ਹੋਈ ਹੈ। ਇਹ ਪਤਾ ਨਹੀਂ ਕਿੰਨੇ ਵਕੀਲ ਫੇਸ ਕਰਨਗੇ ਜਾਂ ਨਹੀਂ ਕਰਦੇ ਹੋਣਗੇ, ਪਤਾ ਨਹੀਂ ਕੀ ਹਿਸਾਬ ਕਿਤਾਬ ਹੈ। ਭਾਈ, ਮੈਨੂੰ ਇਸ ਚੀਜ਼ ਦਾ ਬੜਾ ਇਹ ਲੱਗਿਆ ਵੀ ਇਹ ਚੀਜ਼ ਦੇ ਉੱਤੇ ਵੀਡੀਓ ਜ਼ਰੂਰ ਹੋਣੀ ਚਾਹੀਦੀ ਹੈ। ਅਤੇ ਮੈਂ ਗਰਾਊਂਡ ਲੈਵਲ ਦੇ ਉੱਪਰ ਵੀ ਜਿਹੜੀਆਂ ਕੋਰਟਸ ਇੱਦਾਂ ਦੇ ਉੱਤੇ ਵਿੱਚ ਹੋ ਰਿਹਾ ਇਹ, ਤਾਂ ਮਾਨਯੋਗ ਕੋਰਟਸ ਨੂੰ, ਜਿਹੜੀਆਂ ਉਹਨਾਂ ਦੀ ਸੰਬੰਧਿਤ ਐਲਮ ਰੂਮ ਦੇ ਜਿਹੜੇ ਕੋਰਟਸ ਨੇ, ਉਹਨਾਂ ਨੂੰ ਕੰਪਲੇਂਟ ਬਾਏ ਰਿਟਨ ਵੀ ਜਾਊਗੀ ਅਤੇ ਸੈਸ਼ਨ ਜੱਜ ਨੂੰ ਵੀ ਜਾਊਗੀ ਅਤੇ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਇਹਨਾਂ ਦੇ ਖਿਲਾਫ ਜਾਊਗੀ, ਜੋ ਵੀ ਇਹ ਚੀਜ਼ਾਂ ਕਰਦੇ ਨੇ।
ਸੋ ਮੈਂ ਬੇਨਤੀ ਕਰੂੰਗਾ, ਮੇਰੀ ਵੀਡੀਓ ਰਾਹੀਂ ਜੇ ਕਿਸੇ ਵੀ ਜੱਜ ਸਾਹਿਬਾਨ ਦੇ ਉੱਪਰ ਜੇ ਜਾਂਦੀ ਹੈ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਹ ਗਰਾਊਂਡ ਲੈਵਲ ਦੇ ਉੱਪਰ ਜਿਹੜੀਆਂ ਇਹ ਜਿਵੇਂ ਛੋਟੀਆਂ ਕੋਰਟਸ ਨੇ, ਇਹਨਾਂ ਨੂੰ ਹਦਾਇਤਾਂ ਦਿੱਤੀਆਂ ਜਾਣ ਵੀ ਇਹਨਾਂ ਨੂੰ ਬਾਊਂਡ ਕੀਤਾ ਜਾਵੇ ਵੀ ਇਹ ਸਿਸਟਮ ਹੋ ਕੀ ਰਿਹਾ ਹੈ। ਮੇਰਾ ਖੁਦ ਪਰਸਨਲ ਐਕਸਪੀਰੀਅੰਸ ਹੈ, ਜੇ ਕਿਸੇ ਕੋਲ ਜੇ ਵੀਡੀਓ ਜਾਂਦੀ ਹੈ, ਮੈਂ ਉਸ ਫਲਾਣੀ ਕੋਰਟ ਦੇ ਵਿੱਚ ਗਿਆ, ਉੱਥੇ ਜਾ ਕੇ ਕੇਸ ਲੱਗਿਆ ਹੋਇਆ ਸੀ। ਉਹਨਾਂ ਨੂੰ ਇਹ ਸੀ ਵੀ ਚਲੋ ਇਹਦੇ ਵਿੱਚ ਜੂਨੀਅਰ ਆ ਰਿਹਾ ਹੈ, ਪ੍ਰੋਸਕਿਊਟਰ ਕਾਉਂਸਲ ਆ ਰਿਹਾ ਹੈ। ਉੱਥੇ ਜਾ ਕੇ ਦੇਖੀ ਕੇਸ ਲੱਗਿਆ ਹੋਇਆ, ਸਾਰੇ ਦੇ ਸਾਰੇ ਫਾਈਲਾਂ, ਸਾਡੀ ਹੀ ਫਾਈਲ, ਕਿਉਂਕਿ ਅਸੀਂ ਉਸ ਕੋਰਟ ਦੇ ਵਿੱਚੋਂ, ਅਸੀਂ ਕਿਸੇ ਹੋਰ ਜੁਰਿਸਡਿਕਸ਼ਨ ਦੇ ਵਿੱਚੋਂ ਆ ਕੇ ਉੱਥੇ ਕੇਸ ਫਾਈਲ, ਸਾਡੀ ਫਾਈਲ ਉੱਥੇ ਕੋਰਟ ਦੇ ਵਿੱਚ ਹੈ ਨਹੀਂ, ਤੇ ਜੱਜ ਸਾਹਿਬ ਵਾਰ-ਵਾਰ ਬੁਲਾ ਰਹੇ ਨੇ, ਘੱਟੋ ਘੱਟ 30-40 ਮਿੰਟ ਬਾਅਦ ਫਾਈਲ ਉੱਥੇ ਆ ਰਹੀ ਹੈ, ਉਹ ਵੀ ਉਹਨਾਂ ਦੀ ਮਿੰਨਤਾਂ ਕਰਕੇ। ਇਹ ਹੋ ਸਿਸਟਮ ਕੀ ਹੈ? ਇਹ ਸਿਸਟਮ ਸਿਰਫ ਕੀ ਹੈ? ਬਸ ਆਹ ਦਾ ਕੰਮ ਕੀ, ਮਤਲਬ ਜਾਈਏ ਅਸੀਂ ਕਿੱਥੇ? ਸੋ ਇਹਦੇ ਵਿੱਚ ਬੇਨਤੀ ਵੀ ਹੈ, ਆਗਰਾਹ ਵੀ ਕੀਤਾ ਹੈ ਵੀ ਭਾਈ ਇੱਦਾਂ ਦਾ ਸੀਨ ਸਾਡੇ ਨਾਲ ਨਾ ਹੋਵੇ, ਤੇ ਹੋਰ ਵੀ ਜਿਹੜੇ ਨਵੇਂ ਫਰੈਸ਼ ਆ ਰਹੇ ਨੇ ਐਡਵੋਕੇਟਸ, ਉਹਨਾਂ ਨੂੰ ਵੀ ਮੈਂ ਗੱਲ ਕਹੂੰਗਾ ਵੀ ਇਹ ਸਿਸਟਮ ਨੂੰ ਆਪਾਂ ਹੀ ਮੂਹਰੇ ਆ ਕੇ ਰੋਕਣਾ ਹੈ। ਜਿੱਥੇ ਪੈਸੇ ਦੀ ਮੰਗ ਕੀਤੀ ਜਾਂਦੀ ਹੈ, ਉੱਥੇ ਇਹ ਛੱਡਣੇ ਨਹੀਂ, ਬਖਸ਼ਣੇ ਨਹੀਂ ਹੈਗੇ ਇਹਨਾਂ ਨੂੰ। ਕੰਮ ਤਨਖਾਹ ਸਰਕਾਰ ਦੇ ਰਹੀ ਹੈ, ਠੀਕ ਹੈ, ਕੋਰਟ ਦੇ ਵਿੱਚ ਇਹ ਕੰਮ ਕਰ ਰਹੇ ਨੇ, ਤਾਂ ਇਹਨਾਂ ਨੂੰ ਤਰੀਕੇ ਨਾਲ ਹੀ ਕੰਮ ਕਰਨਾ ਚਾਹੀਦਾ। Thank you.